ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motor Talwandi Sabo ਤੋਂ ਜੀ। ਲਓ, ਜਿਵੇਂ ਕਿ ਭਰਾਵਾਂ ਨੂੰ ਪਤਾ ਜੀ, ਆਪਣਾ ਕੰਮ ਹੈ ਗੱਡੀਆਂ ਦਾ ਤੇ ਆਪਣੇ ਕੋਲੇ ਬਹੁਤ ਹੀ ਘੱਟ ਤੋਂ ਘੱਟ ਰੇਟ ਵਿੱਚ ਗੱਡੀਆਂ ਆਉਂਦੀਆਂ ਨੇ। ਅੱਜ ਭਰਾਵਾਂ ਵਾਸਤੇ ਆਪਾਂ ਇੱਕ ਮਰੂਤੀ ਗੱਡੀ ਦਿਖਾ ਰਹੇ ਹਾਂ ਜੀ। ਮਰੂਤੀ ਗੱਡੀ ਆਪਣੇ ਕੋਲੇ ਆ ਚੁੱਕੀ ਹੈ, ਜਿਹਦੀ ਕਿ Passing ਹੈਗੀ ਹੈ ਬਾਈ ਜੀ 2029 ਤੱਕ ਤੇ ਦੂਸਰੇ ਨਾਮ ਦੀ ਗੱਡੀ ਹੈ, ਏਸੀ ਕਾਰ ਦੇ ਵਿੱਚ ਲੱਗਿਆ ਹੋਇਆ। ਸੋ ਕਾਫੀ ਭਰਾ ਆਪਾਂ ਨੂੰ ਮੈਸੇਜ ਕਰਦੇ ਸੀ ਵੀ ਸਾਨੂੰ ਤੁਸੀਂ ਵਧੀਆ ਤੋਂ ਵਧੀਆ ਗੱਡੀ ਦਿਖਾਇਆ ਕਰੋ। ਅੱਜ ਭਰਾਵਾਂ ਵਾਸਤੇ ਇੱਕ Passing ਵਾਲੀ ਮਰੂਤੀ ਕਾਰ ਲੈ ਕੇ ਆਏ ਹਾਂ ਜੀ। ਸੋ ਪੂਰੀ ਪੂਰੀ ਕੰਡੀਸ਼ਨ ਚੈੱਕ ਕਰਵਾਵਾਂਗੇ। ਸੋ ਕਿਸੇ ਵੀਰ ਨੇ ਮਰੂਤੀ ਗੱਡੀ ਲੈਣੀ ਹੋਵੇ, ਸਾਨੂੰ ਕਾਲ ਕਰ ਸਕਦੇ ਹੋ ਬਾਈ ਜੀ। ਚੈੱਕ ਕਰ ਸਕਦੇ ਹੋ, ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਵਾਵਾਂਗੇ, ਨਾਲ ਨਾਲ ਗੱਡੀ ਦਾ ਇੰਟੀਰੀਅਰ ਚੈੱਕ ਕਰਵਾਵਾਂਗੇ, ਐਕਸਟੀਰੀਅਰ ਵੀ ਚੈੱਕ ਕਰਵਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਗੱਡੀ ਦਾ ਰਾਈਟ ਸਾਈਡ ਜੀ ਪੂਰੀ ਦਾ ਪੂਰਾ। ਮੇਨ ਗੱਲ, ਗੱਡੀ ਦੀ Passing ਇਹਦੀ ਹੈਗੀ ਹੈ ਜੀ ਪ੍ਰੋਪਰਲੀ। ਚਾਰੇ ਸਾਈਡਾਂ ਤੋਂ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਰਾਜਸਥਾਨ ਦਾ ਨੰਬਰ ਹੈ ਜੀ ਗੱਡੀ ਦਾ। ਜੋ ਕੋਈ ਮੇਰਾ ਭਰਾ ਰਾਜਸਥਾਨ ਤੋਂ ਆਪਣੀ ਵੀਡੀਓ ਦੇਖ ਰਿਹਾ ਹੈ ਤੇ ਉਹਨਾਂ ਲਈ ਬੈਸਟ ਹੈ ਜੀ, ਕਿਉਂਕਿ ਕਾਰ ਦੀ Passing ਵੀ ਹੈ। 2025 ਇਸ ਟਾਈਮ ਚੱਲ ਰਿਹਾ ਹੈ ਤੇ ਗੱਡੀ ਦੀ Passing ਹੈਗੀ ਹੈ 2029 ਤੱਕ ਜੀ। ਚਾਰੇ ਸਾਈਡਾਂ ਤੋਂ ਗੱਡੀ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਆਪਾਂ ਪੂਰੀ ਦੀ ਪੂਰੀ ਗੱਡੀ ਦੀ ਲੁੱਕ ਚੈੱਕ ਕਰਵਾਵਾਂਗੇ ਭਰਾਵਾਂ ਨੂੰ। ਜੋ ਕਿਸੇ ਵੀਰ ਨੇ ਵਾਲੀ ਗੱਡੀ ਲੈਣੀ ਹੋਵੇ, ਸਾਨੂੰ ਕਾਲ ਕਰਕੇ ਤੁਸੀਂ ਤਲਵੰਡੀ ਸਾਬੋ ਆ ਕੇ ਇਹ ਵਾਲੀ ਗੱਡੀ ਲਿਜਾ ਸਕਦੇ ਹੋ। ਚਾਰੇ ਸਾਈਡਾਂ ਚੈੱਕ ਕਰ ਸਕਦੇ ਹੋ, ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਰਿਪੋਰਟ ਪਈ ਹੈ, ਜਿਵੇਂ ਵੀ ਆਪਾਂ ਵੀਡੀਓ 'ਚ ਪ੍ਰੋਪਰਲੀ ਦਿਖਾ ਰਹੇ ਹਾਂ। ਨਾਲ ਨਾਲ ਤੁਸੀਂ ਗੱਡੀ ਦਾ ਪੂਰੇ ਦਾ ਪੂਰਾ ਇੰਟੀਰੀਅਰ ਲੁੱਕ ਚੈੱਕ ਕਰ ਸਕਦੇ ਹੋ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ ਜੀ, ਸੀਟ ਕਵਰ ਵਗੈਰਾ ਜੋ ਵੀ ਗੱਡੀ ਦੇ ਵਿੱਚ ਪਾਏ ਹੋਏ ਨੇ। ਬਾਕੀ ਗੱਡੀ ਦੀ ਕੰਡੀਸ਼ਨ ਜਿਵੇਂ ਵੀ ਹੈ, ਸਾਰੇ ਆਪਾਂ ਭਰਾਵਾਂ ਨੂੰ ਪ੍ਰੋਪਰਲੀ ਆਪਣੀ ਵੀਡੀਓ ਵਿੱਚ ਚੈੱਕ ਕਰਵਾ ਰਹੇ ਹਾਂ। ਸੋ ਕਿਸੇ ਵੀ ਵੀਰ ਨੇ ਗੱਡੀ ਲੈਣੀ ਹੋਵੇ ਆਪਣੇ, ਤੁਸੀਂ ਅੱਜ ਦੀ ਵੀਡੀਓ ਪੂਰੀ ਚੈੱਕ ਕਰਕੇ ਆਇਓ ਜੀ, ਤਾਂ ਕਿ ਕਿਸੇ ਵੀ ਵੀਰ ਨੂੰ ਇਹ ਚੀਜ਼ ਨਾ ਲੱਗੇ ਵੀ ਤੁਸੀਂ ਸਾਨੂੰ ਇਹ ਵਾਲੀ ਚੀਜ਼ ਜਿਹੜੀ ਵੀਡੀਓ ਦੇ ਵਿੱਚ ਦਿਖਾਈ ਨਹੀਂ। ਗੱਡੀ ਦੇ ਵਿੱਚ ਬਾਈ ਜੀ LPG kit ਵੀ ਲੱਗੀ ਹੋਈ ਹੈ। ਰੀਅਰ ਵਾਲੀ ਸਾਈਡ ਤੋਂ ਚੈੱਕ ਕਰ ਸਕਦੇ ਹੋ ਪੂਰੇ ਦਾ ਪੂਰਾ ਇੰਟੀਰੀਅਰ ਗੱਡੀ ਦਾ। ਸੋ ਕਾਫੀ ਭਰਾਵਾਂ ਸਾਡੇ ਕੋਲ ਮੈਸੇਜ ਆਉਂਦੇ ਸੀ ਵੀ ਸਾਨੂੰ ਇੱਕ ਘੱਟ ਪੈਸਿਆਂ ਦੇ ਵਿੱਚ ਤੇ Passing ਵਾਲੀ ਗੱਡੀ ਦਵਾਓ। ਜਿਹੜੀ ਵੀ ਗੱਡੀ ਬਾਈ ਜੀ Passing ਵਾਲੀ ਹੁੰਦੀ ਹੈ, ਉਹਦਾ ਰੇਟ ਤਾਂ ਦੇਖੋ ਥੋੜਾ ਜ਼ਿਆਦਾ ਹੁੰਦਾ, ਪਰ ਉਹਦੀ ਮਿਆਦ ਵੀ ਹੁੰਦੀ ਹੈ। ਦੇਖੋ, 2 ਸਾਲ ਵੀ ਹੋ ਸਕਦੀ ਹੈ, 3 ਸਾਲ ਵੀ ਹੋ ਸਕਦੀ ਹੈ, 4 ਸਾਲ ਵੀ ਹੋ ਸਕਦੀ ਹੈ, 5 ਸਾਲ ਵੀ ਹੋ ਸਕਦੀ ਹੈ। 5 ਸਾਲ ਦੀ ਆਪਾਂ ਨਵੀਂ ਕਰਵਾਉਣੀ ਹੈ Passing, ਤਾਂ ਹੀ ਮਿਲਦੀ ਹੈ ਆਪਾਂ ਨੂੰ। ਇੱਕ ਵਾਰੀ ਮੈਂ ਤੁਹਾਨੂੰ ਗੱਡੀ ਦਾ ਬੋਨਟ ਚੱਕ ਕੇ ਵੀ ਚੈੱਕ ਕਰਵਾ ਦਵਾਂ। ਲਓ ਬਾਈ ਜੀ, ਇਹ ਵਾਲੀ ਗੱਡੀ ਦਾ ਇੰਜਨ ਹੈ 01, ਇਹਦਾ ਗੱਡੀ ਦਾ ਇੰਜਨ ਹੈ ਜੀ, 2003 ਮਾਡਲ ਹੈ ਗੱਡੀ ਇਹ। ਸੌਰੀ, ਇਹ ਗੱਡੀ ਦੇ ਵਿੱਚ ਬਾਈ ਜੀ LPG kit ਨਹੀਂ ਲੱਗੀ। ਆਪਣੇ ਤੋਂ ਵੀਡੀਓ ਵਿੱਚ ਬੋਲਿਆ ਗਿਆ ਵੀ ਇਹ ਗੱਡੀ ਵਿੱਚ LPG kit ਲੱਗੀ ਹੈ, ਪਰ ਇਹ ਵਾਲੀ ਗੱਡੀ ਨਾਰਮਲੀ ਚੈੱਕ ਕਰ ਸਕਦੇ ਹੋ। ਗੱਡੀ ਦਾ ਇੰਜਨ ਗੇਅਰ ਬਿਲਕੁਲ ਓਕੇ ਪਿਆ ਹੈ, ਕੋਈ ਵੀ ਪ੍ਰੋਬਲਮ ਨਹੀਂ ਇੰਜਨ ਗੇਅਰ ਦੇ ਵਿੱਚ। ਬੈਟਰੀ ਚੈੱਕ ਕਰ ਸਕਦੇ ਹੋ। ਬਾਕੀ ਚਾਰੇ ਸਾਈਡਾਂ ਤੋਂ ਤੁਸੀਂ ਦੇਖ ਹੀ ਚੁੱਕੇ ਹੋ ਗੱਡੀ। ਇੰਜਨ ਗੇਅਰ ਦੀ ਬਾਈ ਜੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ। ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਨਾਲ ਨਾਲ ਤੁਹਾਨੂੰ ਇੱਕ ਵਾਰੀ ਆਪਾਂ ਕਾਰ ਦਾ ਫਲੋਰ ਵੀ ਚੈੱਕ ਕਰਵਾ ਦਿੰਦੇ ਹਾਂ ਜੀ, ਤਾਂ ਕਿ ਕਈ ਗੱਡੀਆਂ ਜ਼ਿਆਦਾਤਰ ਥੱਲੋਂ ਰਸਟਿੰਗ ਹੁੰਦੀ ਹੈ।
ਨਾਲ ਨਾਲ ਤੁਸੀਂ ਗੱਡੀ ਦਾ ਜਿਹੜਾ ਫਲੋਰ ਵੀ ਚੈੱਕ ਕਰ ਚੁੱਕੇ ਹੋ ਬਾਈ ਜੀ, ਤੇ ਗੱਡੀ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ। ਗੱਡੀ ਦੀ ਕੰਡੀਸ਼ਨ ਜਿਵੇਂ ਵੀ ਹੈ, ਆਪਾਂ ਵੀਡੀਓ ਵਿੱਚ ਦਿਖਾਈ ਹੈ। ਥੋੜਾ ਤੁਸੀਂ ਮਾਈਨਰ ਸਕ੍ਰੈਚ ਦੇਖ ਸਕਦੇ ਹੋ, ਇਹ ਵਾਲੇ ਜਿਹੜੇ ਮਾਈਨਰ ਸਕ੍ਰੈਚ ਨੇ ਗੱਡੀ ਦੇ ਉੱਤੇ। ਚਾਰੇ ਸਾਈਡਾਂ ਤੋਂ ਮੈਂ ਕਲੋਜ਼ਅਪ ਦਿਖਾ ਰਿਹਾ ਭਰਾਵਾਂ ਨੂੰ। ਇਹ ਵਾਲੀ ਰਸਟਿੰਗ ਚੈੱਕ ਕਰ ਸਕਦੇ ਹੋ। ਆਪਾਂ ਇਹ ਚੀਜ਼ਾਂ ਤਾਂ ਚੈੱਕ ਕਰਵਾ ਰਹੇ ਹਾਂ ਆਪਣੀ ਵੀਡੀਓ ਦੇ ਵਿੱਚ, ਤਾਂ ਕਿ ਕੋਈ ਵੀ ਵੀਰ ਇਹ ਵਾਲੀ ਗੱਡੀ ਦੀ ਵੀਡੀਓ ਦੇਖ ਕੇ ਆਵੇ, ਉਹਨੂੰ ਇਹ ਚੀਜ਼ ਨਾ ਲੱਗੇ ਵੀ ਸਾਨੂੰ ਇਹ ਚੀਜ਼ ਵੀਡੀਓ ਵਿੱਚ ਦਿਖਾਈ ਨਹੀਂ। ਇਹ ਮਾਈਨਰ ਡੈਂਟ ਹੈ ਜੀ, ਆਪਾਂ ਕਢਵਾ ਕੇ ਦੇ ਦਾਂਗੇ, ਇਹਦੀ ਕੋਈ ਪ੍ਰੋਬਲਮ ਨਹੀਂ ਹੈ। ਟਾਇਰਸ ਚੈੱਕ ਕਰ ਸਕਦੇ ਹੋ ਬਾਈ ਜੀ। ਬਾਕੀ ਇਹ ਵਾਲੀ ਗੱਡੀ ਦੀ ਕੰਡੀਸ਼ਨ ਬਾਈ ਜੀ ਬਿਲਕੁਲ ਓਕੇ ਰਿਪੋਰਟ ਪਈ ਹੈ, ਜਿਵੇਂ ਵੀ ਆਪਾਂ ਦਿਖਾ ਚੁੱਕੇ ਹਾਂ। ਹੁਣ ਨਾਲ ਨਾਲ ਤੁਸੀਂ ਗੱਡੀ ਦੀ ਆਰਸੀ ਚੈੱਕ ਕਰ ਸਕਦੇ ਹੋ। 2029 ਤੱਕ ਗੱਡੀ ਦੀ Passing ਹੈ, 2003 ਮਾਡਲ ਹੈ ਜੀ, ਸੈਕੰਡ ਓਨਰ ਗੱਡੀ ਹੈ ਇਹ, ਚਿੱਪ ਵਾਲੀ ਕਾਪੀ ਹੈ ਗੱਡੀ ਦੀ। ਸੋ ਕਿਸੇ ਵੀ ਵੀਰ ਨੇ, ਮੇਰੇ ਭਰਾ ਨੇ ਗੱਡੀ ਲੈਣੀ ਹੋਵੇ, ਸਾਨੂੰ ਕਾਲ ਕਰਕੇ ਬਾਈ ਤੁਸੀਂ ਆ ਸਕਦੇ ਹੋ Talwandi Sabo GS Motors. Mobile number ਆਪਣਾ ਨੋਟ ਕਰ ਲਓ ਜੀ, 98767 74732 ਆਪਣਾ ਮੋਬਾਈਲ ਨੰਬਰ ਹੈ। ਗੱਡੀ ਦੀ ਕੰਡੀਸ਼ਨ ਭਰਾਵਾਂ ਨੂੰ ਆਪਾਂ ਪੂਰੀ ਫੁੱਲ ਚੈੱਕ ਕਰਵਾ ਚੁੱਕੇ ਹਾਂ ਜੀ। ਸੋ ਉਮੀਦ ਹੈ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਆਪਣੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, GS motors Talwandi Sabo. ਤੇ ਨਾਲ ਨਾਲ ਤੁਸੀਂ ਇੱਕ ਵਾਰੀ ਇਹ ਗੱਡੀ ਚੈੱਕ ਕਰ ਸਕਦੇ ਹੋ ਬਾਈ ਜੀ, ਜੈਨ। ਕੌਣ ਕੌਣ ਭਰਾ ਇਹ ਵਾਲੀ ਗੱਡੀ ਦੀ ਪੂਰੀ ਵੀਡੀਓ ਦੇਖਣਾ ਚਾਹੁੰਦਾ? ਸੇਲ ਵਾਸਤੇ ਆਪਣੀ ਗੱਡੀ ਆ ਚੁੱਕੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Passing ਵਾਲੀ ਜੈਨ ਗੱਡੀ ਭਰਾਵਾਂ ਵਾਸਤੇ ਸਪੈਸ਼ਲ, ਸਿਰਫ ਇੰਨੀ ਕੁ ਝਲਕ ਦਿਖਾਵਾਂਗੇ। ਸੋ ਜਿਹੜੇ ਜਿਹੜੇ ਭਰਾ ਇਹ ਵਾਲੀ ਗੱਡੀ ਦੀ ਵੀਡੀਓ ਦੇਖਣਾ ਚਾਹੁੰਦੇ ਆ, ਉਹ ਵੀ ਸਾਨੂੰ ਕਾਲ ਕਰ ਸਕਦੇ ਹੋ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਭਰਾ ਸਪੋਰਟ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਦੇਖੋ, ਆਪਣਾ ਕੋਈ ਇਹੋ ਜਿਹਾ ਕੰਮ ਹੈ ਨਹੀਂ ਵੀ ਆਪਾਂ ਮਤਲਬ ਆਪਣੇ ਕੋਲ ਕਾਫੀ ਸਾਰੀਆਂ ਗੱਡੀਆਂ ਹੁੰਦੀਆਂ ਨੇ, ਮਤਲਬ ਡੀਲਰਾਂ ਵਾਂਗੂ ਆਪਣੇ ਕੋਲ ਜ਼ਿਆਦਾਤਰ ਗੱਡੀਆਂ ਹੁੰਦੀਆਂ ਨੇ, ਉਸ ਤਰ੍ਹਾਂ ਦਾ ਆਪਣਾ ਕੰਮ ਹੈ ਨਹੀਂ ਗਾ ਜੀ। ਆਪਣੇ ਕੋਲ ਸਿਰਫ ਜਿਵੇਂ ਵੀ ਆਪਣੇ ਕੋਲ ਗੱਡੀ ਆਉਂਦੀ ਹੈ, ਨਾਰਮਲੀ ਛੋਟੀ ਗੱਡੀ ਆਪਾਂ ਜ਼ਿਆਦਾਤਰ ਵੇਚਦੇ ਹਾਂ। ਤੇ ਜੇ ਕੋਈ ਤੁਸੀਂ ਵੱਡੀ ਗੱਡੀ ਲੈਣ ਦੇ ਵਿੱਚ ਚਾਹਵਾਨ ਹੈਗੇ ਹੋ ਤਾਂ ਤੁਹਾਨੂੰ ਦੱਸ ਸਕਦੇ ਹੋ, ਉੱਦਾਂ ਦੀ ਗੱਡੀ ਵੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ। ਤੇ ਬਾਕੀ ਤੁਸੀਂ ਆਪਣੀ ਕੋਈ ਗੱਡੀ ਸੇਲ ਕਰਨਾ ਚਾਹੁੰਦੇ ਹੋ, ਉਹਦੀਆਂ ਫੋਟੋਆਂ ਸਾਨੂੰ WhatsApp ਕਰ ਸਕਦੇ ਹੋ, ਸਾਨੂੰ ਉਹ ਗੱਡੀ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ, ਤਾਂ ਕਿ ਆਪਾਂ ਤੁਹਾਡੀ ਗੱਡੀ ਜਲਦੀ ਤੋਂ ਜਲਦੀ ਸੇਲ ਕਰਵਾ ਸਕੀਏ। ਸੋ ਉਮੀਦ ਹੈ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ, ਤੇ ਜਿਹਨੂੰ ਜਿਹਨੂੰ ਜੈਨ ਚਾਹੀਦੀ ਹੈ, ਕਮੈਂਟ ਸਾਰੇ ਭਰਾ ਕਰ ਦਿਓ ਜੀ। ਸੋ ਮਿਲਦੇ ਹਾਂ ਆਪਾਂ ਇੱਕ ਅਗਲੀ ਵੀਡੀਓ ਤੱਕ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।